ਅੱਜ ਧੂਰੀ ਵਿੱਚ ਸ਼੍ਰੀ ਗੁਰੂਦੁਆਰਾ ਨਾਨਕ ਦਰਬਾਰ ਧਰਮਪੁਰਾ ਮੁਹੱਲਾ ਧੂਰੀ ਦੀ ਕਮੇਟੀ ਅਤੇ ਸਮੁੱਚੇ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਦੇਸੀ ਘਿਓ ਤੋਂ ਬਣਿਆ ਭੋਜਨ ਅਤੇ ਪਾਣੀ ਦੀਆਂ ਬੋਤਲਾਂ ਭੇਜੀਆਂ ਗਈਆਂ। ਇਹ ਚੌਥੀ ਲੰਗਰ ਸੇਵਾ ਸੰਗਤ ਲਈ ਧੂਰੀ ਰੇਲਵੇ ਸਟੇਸ਼ਨ ਤੇ ਨੰਦੇੜ ਸਾਹਿਬ ਜਾਣ ਵਾਲੀ ਰੇਲਵੇ ਟ੍ਰੇਨ ਤੇ ਸ੍ਰੀ ਗੁਰਦੁਆਰਾ ਨੰਦੇੜ ਸਾਹਿਬ ਨੂੰ ਭੇਜੀ ਗਈ। ਇਹ ਲੰਗਰ ਸੇਵਾ ਸ਼੍ਰੋਮਣੀ ਅਕਾਲੀ ਦਲ ਧੂਰੀ ਦੇ ਸੀਨੀਅਰ ਆਗੂ ਸਰਦਾਰ ਨਿਰਭੈ ਸਿੰਘ ਜੀ ਹੇੜੀਕੇ ਅਤੇ ਸਰਦਾਰ ਪ੍ਰਧਾਨ ਸੁਖਦੇਵ ਸਿੰਘ ਜੀ, ਉਪ ਪ੍ਰਧਾਨ ਸਰਦਾਰ ਬਿੱਕਰ ਸਿੰਘ ਜੀ, ਸੇਵਾ ਮੁਕਤ ਡੀਐਸਪੀ ਤੀਰਥ ਸਿੰਘ ਜੀ ਕੈਸ਼ੀਅਰ ਅਤੇ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਭੇਜੀ ਗਈ। ਇਸ ਮੌਕੇ ਤੇ ਨੰਦੇੜ ਸਾਹਿਬ ਜਾਣ ਵਾਲੇ ਲੋਕਾਂ ਦਾ ਧੂਰੀ ਪਹੁੰਚਣ ਤੇ ਭਸੌੜ ਮੈਡੀਕਲ ਹਾਲ ਹਰਮੇਲ ਸਿੰਘ ਫੋਟੋਗ੍ਰਾਫਰ, ਅੰਕੁਸ਼ ਸਿੰਗਲਾ, ਸੀਰਤ ਕਲੈਕਸ਼ਨ, ਪੱਪੂ ਟੀਵੀ ਸੈਂਟਰ ਆਦਿ ਨੇ ਸਰੋਪਾ ਭੇਟ ਕਰਕੇ ਸਵਾਗਤ ਕੀਤਾ। ਦੇਖਦੇ ਹਾਂ ਪੂਰੀ ਰਿਪੋਰਟ।
ਚੈਨਲ ਦੇ ਨਾਲ ਜਿੰਨੀਆਂ ਵੀ ਸੰਗਤਾਂ ਜੁੜੀਆਂ, ਦਾਸ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਦੇ ਸਾਰੇ ਜਥੇ ਵੱਲੋਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਦੇ ਵੱਲੋਂ 17ਵੀਂ ਯਾਤਰਾ, ਜਿਹੜਾ 400 ਪ੍ਰਾਣੀਆਂ, 13 ਪ੍ਰਾਣੀਆਂ ਦਾ ਜਥਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜਾ ਰਿਹਾ ਹੈ ਤੇ ਰਸਤੇ ਦੇ ਵਿੱਚ ਜੋ ਧੂਰੀ ਦੇ ਵਿੱਚ ਸਾਡੇ ਸਤਿਕਾਰਯੋਗ ਭਾਈ ਨਿਰਭੈ ਸਿੰਘ ਜੀ ਔਰ ਗੁਰਦੁਆਰਾ ਗੁਰੂ ਨਾਨਕ ਸਭਾ ਦੀ ਜਿਹੜੀ ਸੰਸਥਾ, ਉਹਨਾਂ ਦੇ ਵੱਲੋਂ ਜਿਹੜਾ ਸਾਰੀ ਸੰਗਤ ਦੇ ਵਾਸਤੇ ਲੰਗਰ ਪ੍ਰਸ਼ਾਦਾ ਲਿਆਂਦਾ ਗਿਆ। ਅਸੀਂ ਸਾਰੀ ਸੰਸਥਾ ਦਾ ਧੰਨਵਾਦ ਕਰਦੇ ਹਾਂ ਔਰ ਪ੍ਰੈਸ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਦੇ ਜੀਵਨ ਬਖਸ਼ਿਸ਼ ਕਰਕੇ ਆਪਣੇ ਦਰ ਘਰ ਦੀ ਸੇਵਾ ਕਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਇਹ ਸੇਵਾ ਲਗਾਤਾਰ 4 ਸਾਲ ਤੋਂ ਚੱਲ ਰਹੀ ਹੈ ਲੰਗਰ ਦੀ, ਇਹ ਜਿਹੜੀ ਸੇਵਾ ਦੇ ਵਿੱਚ ਯੋਗਦਾਨ ਆ ਗੁਰਦੁਆਰਾ ਨਾਨਕ ਦਰਬਾਰ ਦਾ ਬਹੁਤ ਵੱਡਾ ਯੋਗਦਾਨ ਆ। ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਆ ਜਿਹੜੇ ਕਿ ਮੈਨੂੰ ਆਪਣੀ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਮੈਨੂੰ ਸਹਿਯੋਗ ਦੇ ਰਹੇ ਨੇ। ਉਹਨਾਂ ਭੈਣਾਂ ਦਾ ਜਿਨ੍ਹਾਂ ਨੇ ਤਪਦੀ ਲੋਅ ਦੇ ਵਿੱਚ ਲੰਗਰ ਪ੍ਰਸ਼ਾਦਾ ਤਿਆਰ ਕੀਤਾ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਈਆਂ ਸੰਗਤਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਇੱਥੇ ਲੰਗਰ ਹਜ਼ੂਰ ਸਾਹਿਬ ਦੀ ਟ੍ਰੇਨ ਨੂੰ ਛਕਿਆ। ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰੈਸ ਵੀਰਾਂ ਨੇ ਜਿਹੜਾ ਸਾਨੂੰ ਇੰਨਾ ਸਹਿਯੋਗ ਦਿੱਤਾ ਸਾਡਾ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਧੰਨਵਾਦ।
ਸੱਚਖੰਡ ਹਜ਼ੂਰ ਸਾਹਿਬ ਯਾਤਰਾ ਕਮੇਟੀ ਜੀਰਾ ਵੱਲੋਂ ਸਾਨੂੰ ਇਹ ਸੇਵਾ ਦਿੱਤੀ ਜਾਂਦੀ ਹੈ। ਚੌਥੇ ਸਾਲ ਦੀ ਸੇਵਾ ਸਾਡੀ ਝੋਲੀ 'ਚ ਪਾਈ ਹੈ ਨਿਮਾਣਿਆਂ ਨੇ। ਬਹੁਤ ਹੀ ਖੁਸ਼ੀ ਹੁੰਦੀ ਹੈ ਜਦੋਂ ਵੀ ਚਿੱਠੀ ਪੱਤਰ ਇਹਨਾਂ ਦਾ ਸੱਦਾ ਪੱਤਰ ਆਉਂਦਾ ਹੈ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ, ਬਹੁਤ ਹੀ ਚਾਅ ਹੁੰਦਾ ਹੈ। ਸੋ ਇਹ ਸੇਵਾ ਜੋ ਸਾਡੀ ਝੋਲੀ 'ਚ ਪਾਈ ਹੈ ਗੁਰਦੁਆਰਾ ਨਾਨਕ ਦਰਬਾਰ ਧਰਮਪੁਰਾ ਮਹੱਲਾ ਧੂਰੀ, ਤੇ ਨਿਰਭੈ ਸਿੰਘ ਜੀ ਹੇੜੀ ਕੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਸਾਨੂੰ ਮਿਲਦੀ ਹੈ। ਸੋ ਸਾਡੇ ਨਿਮਾਣਿਆਂ ਦੀ ਖੁਸ਼ਕਿਸਮਤੀ ਹੈ, ਸਾਨੂੰ ਬਹੁਤ ਚਾਅ ਹੈ। ਹੋਰ ਵੀ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਬਾਕੀ ਦੀਆਂ ਟ੍ਰੇਨਾਂ ਵੀ ਜਿਹੜੇ ਧੂਰੀ ਦੇ ਵਿੱਚ ਦੀ ਗੁਜ਼ਰਦੀਆਂ ਹਨ, ਉਹਨਾਂ ਨੂੰ ਇਹ ਸੇਵਾਵਾਂ ਕੀਤੀਆਂ ਜਾਣ। ਇੱਥੋਂ ਜਿਵੇਂ ਕਿ ਸਬਜ਼ੀ ਦੀ ਸੇਵਾ ਹੈ ਹਜ਼ੂਰ ਸਾਹਿਬ ਨੂੰ, ਉਹ ਵੀ ਸਾਡੀ ਸੰਗਤਾਂ ਨੇ ਜੋ ਉਹ ਨਿਭਾ ਰਹੀਆਂ ਹਨ। ਹੋਰ ਵੀ ਆਪਾਂ ਇਹਨੂੰ ਹੋਰ ਵੱਡਾ ਕਰਨ ਲਈ ਸਾਰੀਆਂ ਟ੍ਰੇਨਾਂ ਨੂੰ ਇਹ ਆਪਾਂ ਜੋ ਲੰਗਰ ਪਾਣੀ ਦੇਈਏ ਤੇ ਇਸ ਤਰ੍ਹਾਂ ਦਾ ਸਤਿਗੁਰਾਂ ਦੀ ਅਪਾਰ ਕਿਰਪਾ ਹੈ। ਉਹਦੀ ਕਿਰਪਾ ਦੇ ਨਾਲ ਇਹ ਸਾਡਾ ਸਾਰਾ ਜੋ ਲੰਗਰ ਪਾਣੀ ਚੱਲ ਰਿਹਾ ਹੈ, ਉਹਨਾਂ ਦੀ ਸੇਵਾ ਨਾਲ ਚੱਲ ਰਿਹਾ, ਧੂਰੀ ਦੀ ਖੁਸ਼ਕਿਸਮਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।